ਕੱਟੜ ਇਮਾਨਦਾਰ ਸਰਕਾਰ ਨੂੰ ਨਜ਼ਰ ਲੱਗ ਗਈ ਜਾਪਦੀ ਹੈ। ਖੇਮਿਆਂ 'ਚ ਵੰਡ ਹੋਈ ਹੋਈ ਹੈ ਸਰਕਾਰ ਵੀ ਕਈ ਜਗ੍ਹਾ ਤੇ, ਕੋਈ ਦਿੱਲੀ ਤੋਂ ਆਉਂਦੇ ਨੇ ਲੋਕ, ਸਰਕਾਰ ਚੁੱਪ ਹੈ, ਪਾਰਟੀ ਇੱਥੇ ਚੁੱਪ ਆ ਹਰਜੋਤ ਬੈਂਸ ਵਾਲੇ ਮਾਮਲੇ ਤੇ। ਜੇ ਮੈਂ ਤੁਹਾਡੇ ਤੋਂ ਇਨ ਟੋਟੈਲਿਟੀ ਸਮਝਾਂ ਜੀ ਮਾਮਲੇ।
ਕਰਪਸ਼ਨ ਤੁਹਾਡੇ ਸਿਸਟਮ ਦਾ ਪਾਰਟ ਹੈ। ਅਸੀਂ ਕਲੋਨੀਅਲ ਸਿਸਟਮ ਲਗਾਤਾਰ ਯੂਜ਼ ਕਰਦੇ ਆ ਰਹੇ ਤੇ ਇਸ ਸਿਸਟਮ ਦੇ ਵਿੱਚ ਜਿਹੜਾ ਤੁਹਾਡਾ ਸਿਟੀਜ਼ਨ ਹੈ ਨਾ, ਉਹ ਤੇ ਟਰਸਟ ਨਹੀਂ ਸੀ ਕੀਤਾ ਜਾਂਦਾ।
ਜੀ।
ਇਸੇ ਕਰਕੇ ਐਫੀਡੇਵਿਟ ਹਜੇ ਵੀ ਕੁਝ ਥਾਵਾਂ ਤੇ ਹੈਗੀ ਹੈ। ਉਹਦਾ ਮਤਲਬ ਹੈ ਤੁਸੀਂ ਆਪਣੇ ਨਾਗਰਿਕ ਨੂੰ ਟਰਸਟ ਨਹੀਂ ਕਰ ਰਹੇ। ਤੋਂ ਪੰਜਾਬ ਸਰਕਾਰ ਨੇ ਕਿਸੇ ਵੇਲੇ ਪਹਿਲ ਕੀਤੀ ਸੀ, ਅਕਾਲੀਆਂ ਵੇਲੇ ਉਹਨਾਂ ਨੇ ਇੱਕ ਕੰਮ ਚੰਗਾ ਕੀਤਾ ਸੀ ਵੀ ਐਫੀਡੇਵਿਟ ਖਤਮ ਕਰਾਤਾ ਸੀ ਬਹੁਤ ਸਿਚੁਏਸ਼ਨ ਦੇ ਵਿੱਚ, ਤੇ ਨੈਸ਼ਨਲ ਲੈਵਲ ਤੇ ਫਿਰ ਉਹ ਮਾਡਲ ਫਾਲੋ ਕੀਤਾ ਗਿਆ ਸੀਗਾ।
ਜੀ।
ਜੇ ਤੁਸੀਂ ਗਵਰਨੈਂਸ ਦੇ ਵਿੱਚੋਂ ਸਿਸਟਮ ਤੁਸੀਂ ਸਟ੍ਰੀਮਲਾਈਨ ਕਰਦੇ ਹੋ ਤੇ ਫਿਰ ਬਹੁਤ ਹੱਦ ਤੱਕ ਕਰਪਸ਼ਨ ਖਤਮ ਹੋ ਜਾਂਦੀ ਹੈ। ਵੈਸੇ ਸਾਡੇ ਹਾਲਤ ਇਹ ਹੈ, ਮੈਂ ਚੰਡੀਗੜ੍ਹ ਦਾ ਆਪਣਾ ਤਜਰਬਾ ਵੀ ਦੇਖਿਆ ਕਿ ਜਿਹੜਾ ਸਿਸਟਮ ਟੋਟਲ ਡਿਜੀਟਾਈਜ਼ ਹੋ ਗਿਆ,
ਜੀ।
ਕਿਉਂਕਿ ਉਹ ਕੰਪਿਊਟਰ ਤਾਂ ਬੰਦੇ ਨੇ ਚਲਾਉਣਾ ਹੈ ਨਾ, ਕਮਾਂਡ ਬੰਦੇ ਨੇ ਦੇਣੀ ਹੈ,
ਜੀ।
ਤੇ ਉਹਨੂੰ ਬੰਦੇ ਨੂੰ ਪੈਸੇ ਚਾਹੀਦੇ ਆ। ਇਹ ਤੁਹਾਡੇ ਸੁਵਿਧਾ ਸੈਂਟਰ ਖੋਲ੍ਹੇ ਸੀ ਪੰਜਾਬ ਦੇ ਵਿੱਚ ਜਦੋਂ, ਜਿੱਥੇ ਟੋਟਲ ਸੀ ਵੀ ਸਿਸਟਮ ਕੰਪਿਊਟਰਾਈਜ਼ਡ ਹੈ ਕਿ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਉੱਥੇ ਵੀ ਸਮੱਸਿਆ ਆ ਗਈ ਸੀਗੀ। ਸੋ ਪਹਿਲਾ ਇਹਦੀ ਸ਼ਰਤ ਹੁੰਦੀ ਹੈ ਕਿ ਸਿਸਟਮ ਤੁਹਾਡਾ ਟਰਾਂਸਪੇਰੈਂਟ ਹੋਵੇ ਤੇ ਸਰਕਾਰ ਦਾ ਦਖਲ ਨਿੱਜੀ ਜ਼ਿੰਦਗੀ ਦੇ ਵਿੱਚ ਘੱਟ ਤੋਂ ਘੱਟ ਹੋਵੇ। ਹੁਣ ਹਾਲਤ ਇਹ ਹੈ ਕਿ ਸਾਡੇ ਤਾਂ ਰਾਸ਼ਨ ਕਾਰਡ ਬਣਾਉਣ ਤੇ ਵੀ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਡਰਾਈਵਿੰਗ ਲਾਇਸੈਂਸ ਬਣਾਉਣ ਤੇ ਵੀ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਬਾਕੀ ਛੱਡੋ ਜਿਹੜੀ ਰੋਜ਼ਮਰਰਾ ਦੀ ਜਿਹੜੀਆਂ ਸਮੱਸਿਆ ਹੈਗੀਆਂ ਉਹਨਾਂ ਤੇ ਵੀ।
ਜੀ।
ਸੋ ਜਦ ਤੱਕ ਹੁਣ ਟੈਕਨੋਲੋਜੀ ਨੇ ਆ ਕੇ ਬਹੁਤ ਕੁਝ ਠੀਕ ਕਰਤਾ, ਜਿਹੜਾ ਕਲੇਮ ਕੀਤਾ ਸਾਡੇ ਮੋਦੀ ਜੀ ਬੜਾ ਕਲੇਮ ਕਰਦੇ ਹੁੰਦੇ ਆ ਕਿ ਸਾਡਾ ਸਿਸਟਮ ਹੁਣ ਅਸੀਂ ਡਾਇਰੈਕਟ ਟ੍ਰਾਂਸਫਰ, ਜਦੋਂ ਟੈਕਨੋਲੋਜੀ ਆ ਗਈ ਹੈ ਤੇ ਫਰਕ ਉਹਦਾ ਪੈਣਾ ਹੀ ਹੈ। ਤੁਸੀਂ ਕੋਈ ਅਲੋਕਾਰ ਨਹੀਂ ਕਰ ਰਹੇ।
ਜੀ।
ਵੈਸਟ ਦੇ ਵਿੱਚ ਇਹਨਾਂ ਗੱਲਾਂ ਦੇ ਵਿੱਚ ਕਰਪਸ਼ਨ ਨਹੀਂ ਹੈ। ਜਿਹੜੇ ਆਮ ਆਦਮੀ ਹੈ ਉਹ ਕਰਪਸ਼ਨ ਫੇਸ ਨਹੀਂ ਕਰਦਾ। ਉੱਥੇ ਕਰਪਸ਼ਨ ਨੂੰ ਲੌਬਿੰਗ ਕਿਹਾ ਜਾਂਦਾ, ਉਹ ਕਾਰਪੋਰੇਟ ਲੈਵਲ ਤੇ ਆ, ਵੱਖਰੇ ਡਿਸੀਜਨ ਮੇਕਿੰਗ ਤੇ ਇਫੈਕਟ ਕਰਦੀ ਹੈ। ਸਾਡਾ ਜਿਹੜੀ ਸਮੱਸਿਆ ਹੈ ਉਹ ਰੋਜ਼ਮਰਰਾ ਦੀ, ਜਿਹੜੀ ਤੁਸੀਂ ਗੱਲ ਕੀਤੀ ਇੱਕ ਮਿਨਿਸਟਰ ਦੀ, ਅਨਮੋਲ ਗਗਨ ਮਾਨ ਨੇ, ਉਹਨੇ ਕਿਹਾ ਵੀ ਮੇਰੇ ਨਾਂ ਤੇ ਪੈਸੇ ਲਏ ਜਾਂਦੇ ਆ, ਉਹ ਤਹਿਸੀਲ ਪੱਧਰ ਤੇ ਲਏ ਜਾਂਦੇ।
ਜੀ।
ਜਿਹੜੀ ਗੱਲ ਮੈਂ ਪਹਿਲਾਂ ਕੀਤੀ ਹੈ ਵੀ ਜੇ ਤੁਸੀਂ ਸਿਸਟਮ ਆਪਣਾ ਟਰਾਂਸਪੇਰੈਂਟ ਕਰ ਦਿਓ ਤੇ ਤਹਿਸੀਲ ਪੱਧਰ ਤੇ ਜਾਂ ਥਾਣੇ ਦੇ ਵਿੱਚ ਪੈਸੇ ਕਿਉਂ ਲਏ ਜਾਣ? ਹਾਲਤ ਇਹ ਹੋ ਗਈ ਸੀਗੀ ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ, ਆ ਜਿਹੜੇ ਤੁਹਾਡੇ ਆਸ-ਪਾਸ ਤਹਿਸੀਲਾਂ ਹੈਗੀਆਂ ਚੰਡੀਗੜ੍ਹ ਦੇ, ਇਹ ਸਭ ਤੋਂ ਕਰਪਟ ਏਰੀਆ ਮੰਨਿਆ ਜਾਂਦਾ, ਕਿਉਂਕਿ ਇੱਥੇ ਡੀਲ ਬਹੁਤ ਹੁੰਦੀ ਹੈ ਪ੍ਰਾਪਰਟੀਆਂ ਦੀ।
ਜੀ।
ਇੱਥੇ ਟੇਬਲ ਦੇ ਥੱਲੇ ਨਹੀਂ, ਟੇਬਲ ਦੇ ਉੱਪਰ ਰੱਖ ਕੇ ਪੈਸੇ ਲਏ ਜਾਣ ਲੱਗ ਪਏ ਸੀ। ਇੰਨਾ ਕੰਮ ਬਰੇਜਨ ਸੀਗਾ।
ਜੀ।
ਔਰ ਜੇ ਇੱਥੇ ਇਨਕੁਆਇਰੀ ਕਰਾਈ ਜਾਵੇ, ਪਿਛਲੇ 20 ਸਾਲ ਦੇ ਵਿੱਚ ਜਿਹੜੇ ਰੈਵਨਿਊ ਤੇ ਲੋਕਲ ਬਾਡੀਜ਼ ਜਿਹੜੇ ਅਫਸਰ ਲੱਗੇ ਹੋਏ, ਕੌਣ ਲੋਕ, ਕੀ ਉਹ ਇੱਥੇ ਹੀ ਰਹੇ ਲਗਾਤਾਰ ਹੀ? ਤੁਹਾਨੂੰ ਗੱਲ ਕਲੀਅਰ ਹੋ ਜਾਏਗੀ। ਜੇ ਸੀਐਮਓ ਦੇ ਵਿੱਚ ਅਫਸਰਾਂ ਦੀ ਡਿਊਟੀ ਲੱਗੇ ਵੀ ਤੇਰੇ ਕੋਲੇ ਆਹ ਏਰੀਆ ਹੈ, ਇਹ ਹੁੰਦਾ ਰਿਹਾ ਇੱਥੇ, ਮੈਂ ਨਾਂ ਨਹੀਂ ਲੈਣੇ, ਬਈ ਆਹ ਬਲਾਕ ਤੇਰੇ ਕੋਲੇ ਹੈ, ਆਹ ਰੈਵਨਿਊ ਬਲਾਕ ਤੇਰੇ ਕੋਲੇ, ਆਹ ਬਲਾਕ ਤੇਰੇ ਕੋਲੇ ਹੈ, ਇੱਥੋਂ ਜਿਹੜੀ ਰਜਿਸਟਰੀਆਂ ਹੋਣਗੀਆਂ।
ਜੀ।
ਕੁਝ ਬਲਾਕ ਹੈਗੇ ਚੰਡੀਗੜ੍ਹ ਦੇ ਆਸ-ਪਾਸ ਜਿਹੜੇ ਮੈਸਿਵ ਕਰਪਸ਼ਨ ਦਾ ਸੋਰਸ ਹੈਗੇ। ਸੋ ਜਿਹੜੀ ਅਨਮੋਲ ਗਗਨ ਮਾਨ ਗੱਲ ਕਰ ਰਹੇ ਹੈ ਨਾ ਵੀ ਸਾਡੇ ਨਾਂ ਤੇ ਪੈਸੇ ਲਏ ਜਾ ਰਹੇ ਹੈ, ਉਹ ਟ੍ਰੈਡੀਸ਼ਨ ਤਾਂ ਕਾਇਮ ਹੈਗੀ ਹੈ।
ਜੀ
ਹੁਣ ਇਹਨਾਂ ਦੇ ਨਾਂ ਤੇ ਲਏ ਜਾ ਰਹੇ ਕਿ ਨਹੀਂ ਲਏ ਜਾ ਰਹੇ, ਗੱਲ ਵੱਖਰੀ ਹੈਗੀ ਹੈ। ਸੋ ਇਹਨਾਂ ਨੇ ਗੱਲ ਓਪਨ ਕਰਤੀ,
ਜੀ।
ਇਹ ਪਤਾ ਸਾਰਿਆਂ ਨੂੰ ਹੈ। ਦੇਖੋ, ਇਹ ਵੱਡੇ ਅਫਸਰਾਂ ਨੇ ਸਾਰਿਆਂ ਨੇ ਸਿਸਟਮ ਵਾਇਓਲੇਟ ਕਰਕੇ ਇੱਥੇ ਜ਼ਮੀਨਾਂ ਖਰੀਦੀਆਂ, ਮੈਂ ਘਰ ਪਾਏ ਹੋਏ,
ਜੀ।
ਕਲੋਨੀਆਂ ਬਣੀਆਂ ਸੀਗੀਆਂ ਜਿਨ੍ਹਾਂ 'ਚ ਵੱਡੇ ਲੋਕ ਸ਼ਾਮਲ ਸੀਗੇ। ਅਸੀਂ ਗੱਲ ਕਰਦੇ ਵੀ ਕਰਪਸ਼ਨ ਖਤਮ ਕਰਦੇ, ਜਦੋਂ ਸਾਰਾ ਲਾਣਾ ਹੀ ਤੁਹਾਡਾ ਟਾਪ ਮੋਸਟ ਇੱਥੇ ਇਨਵੋਲਵ ਹੈ ਇਰੈਗੂਲਰਿਟੀ ਦੇ ਵਿੱਚ, ਤੁਸੀਂ ਕਰਪਸ਼ਨ ਖਤਮ ਕਿੱਥੋਂ ਦੀ ਗੱਲ ਕਰਦੇ ਹੋ? ਹਾਂ, ਜਿਹੜੇ ਆਮ ਆਦਮੀ ਦੀ ਕਰਪਸ਼ਨ ਦਾ ਜਿੱਥੇ ਇੰਟਰੈਕਟ ਕਰਦਾ ਉੱਥੇ ਕਰਪਸ਼ਨ ਨਹੀਂ ਹੋਣੀ ਚਾਹੀਦੀ। ਵੱਡੇ ਲੈਵਲ ਤੇ ਹੁੰਦੀ ਹੈ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੀ ਕੱਟੜ ਇਮਾਨਦਾਰ ਸਰਕਾਰ ਹੈ ਉਹ ਇੱਥੇ ਥੋੜ੍ਹਾ ਜਿਹਾ ਹੋਰ ਫੋਕਸ ਕਰ ਲਵੇ। ਅਨਮੋਲ ਗਗਨ ਮਾਨ ਨੇ ਗੱਲ ਕਰਕੇ ਐਕਸਪੋਜ਼ ਤਾਂ ਸਾਰਾ ਕਰਤਾ ਸਿਸਟਮ। ਤੁਹਾਡੇ ਹਰਜੋਤ ਬੈਂਸ ਦਾ ਵੀ ਸਮੱਸਿਆ ਇੱਥੇ ਹੀ ਆ ਰਹੀ ਹੈ, ਕਟਿੰਗ ਦੀ ਆ ਰਹੀ ਹੈ ਨਾ। ਵੱਡਾ ਫਰਾਡ ਹੋਇਆ ਹੈ, ਉਹ ਸ਼ਿਕਾਇਤ ਰਿਟਨ ਆ ਗਈ, ਆਈਓ ਤੋਂ ਆਈ ਹੈ, ਉਹਦੀ ਤਾਂ ਹੁਣ ਤੱਕ ਇਨਕੁਆਇਰੀ ਮਾਰਕ ਹੋ ਜਾਣੀ ਚਾਹੀਦੀ ਸੀ ਮੇਰੇ ਖਿਆਲ ਦੇ ਵਿੱਚ।
ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਹਮੀਰ ਸਿੰਘ ਜੀ, ਜਦੋਂ ਹਰਜੋਤ ਬੈਂਸ ਦਾ ਜ਼ਿਕਰ ਆਉਂਦਾ, ਮੈਂ ਜਦੋਂ ਖੇਮੇ ਬੰਦੇ ਦੀ ਗੱਲ ਕਰ ਰਿਹਾ ਤਾਂ ਹਰਜੋਤ ਬੈਂਸ ਦਿੱਲੀ ਦੇ ਜ਼ਿਆਦਾ ਨੇੜੇ ਮੰਨੇ ਜਾਂਦੇ ਆ। ਤੁਸੀਂ ਉਹਨਾਂ ਧਰਨਿਆਂ ਦੇ ਵਿੱਚ ਵੀ ਦੇਖੋਗੇ ਜਿਹੜੇ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਲੱਗੇ, ਹਰਜੋਤ ਬੈਂਸ ਆਪਣੀ ਪਾਰਟੀ ਨਾਲੋਂ ਵੱਖਰੇ ਹੋ ਕੇ ਵੀ ਮੂਹਰੇ ਸੀਗੇ ਔਰ ਇਹ ਮੰਨਿਆ ਜਾਂਦਾ ਹੈ ਕਿ ਹਰਜੋਤ ਬੈਂਸ ਉਹਨਾਂ ਦੇ ਕਾਫੀ ਪਿਆਰੇ ਵੀ ਨੇ। ਪਰ ਸਵਾਲ ਇਸ ਗੱਲ ਦਾ ਹੈ ਕਿ ਜਿਹੜਾ ਇਸ ਵੇਲੇ ਸਵਾਲ ਖੜਾ ਹੋਇਆ, ਭਾਵੇਂ ਹਰਜੋਤ ਬੈਂਸ ਉਹਦੇ 'ਚ ਸਿੱਧੇ ਕਿਤੇ ਵੀ ਨਜ਼ਰ ਨਹੀਂ ਆ ਰਹੇ, ਜੇਕਰ ਤੁਸੀਂ ਉਹ ਕੰਪਲੇਂਟ ਪੜ੍ਹਦੇ ਹੋ ਤਾਂ ਉਹਦੇ ਵਿੱਚ ਇਹ ਮੰਨਿਆ ਗਿਆ ਕਿ ਇਹਨਾਂ ਨੂੰ ਇਲੈਕਸ਼ਨ ਫੰਡ ਦਿੱਤਾ ਗਿਆ। ਕੰਪਲੇਂਟ ਦੇ ਵਿੱਚ ਲਿਖਿਆ ਗਿਆ ਕਿ ਇਹਨਾਂ ਨੂੰ ਇਲੈਕਸ਼ਨ ਫੰਡ ਦੇ ਰੂਪ ਵਿੱਚ ਉਸ ਕਥੂਰੀਆ ਪਰਿਵਾਰ ਜਾਂ ਉਹਨਾਂ ਕੋਲੋਂ ਜਿਹੜੇ ਇੱਕ ਚਲਾ ਰਹੇ ਸੀਗੇ ਕਾਲ ਸੈਂਟਰ, ਇੱਕ ਕੋਠੀ ਦੇ ਬੇਸਮੈਂਟ 'ਚੋਂ ਚਲਾ ਰਹੇ ਸੀਗੇ, ਉਹਨਾਂ ਨੇ ਫੰਡਸ ਦੇ ਰੂਪ ਵਿੱਚ ਇਲੈਕਸ਼ਨ ਫੰਡਿੰਗ ਕੀਤੀ ਹੈ। ਔਰ ਇਹ ਕਿਹਾ ਗਿਆ ਕਿ ਜਦੋਂ ਇਹ ਅਮਨਜੋਤ ਕੌਰ ਜਿਹੜੀ ਕਿ ਹੁਣ ਸ਼ਿਕਾਇਤ ਕਰਤਾ ਹੈ, ਜਿਹੜੀ ਇਸ ਮਾਮਲੇ ਨਾਲੋਂ ਵੱਖ ਹੋ ਚੁੱਕੀ ਆ ਔਰ ਕੋਈ SIT ਬਣੀ ਆ, ਤੇ ਜੇ ਮੈਂ ਸੁਖਪਾਲ ਸਿੰਘ ਖਹਿਰਾ ਦੇ ਅੱਜ ਦੇ ਇਲਜ਼ਾਮਾਂ ਤੇ ਜਾਵਾਂ ਕਿ ਜਿਹੜੀ SIT ਆ ਉਹਨੂੰ ਹੈੱਡ ਕਰ ਰਹੇ ਨੇ ਇਸ ਵੇਲੇ ਹਰਜੋਤ ਬੈਂਸ ਦੀ ਪਤਨੀ, ਜਿਹੜੇ ਕਿ IPS ਅਫਸਰ ਨੇ। ਸੋ ਸਵਾਲ ਇਸ ਗੱਲ ਦਾ ਹੈ ਕਿ ਅਮਨਜੋਤ ਕੌਰ ਨੂੰ ਕਿਹਾ ਗਿਆ ਸ਼ਿਕਾਇਤ ਅਨੁਸਾਰ ਕਿ ਤੁਸੀਂ ਹੁਣ ਇਹਦੇ ਤੋਂ ਦੂਰ ਰਹਿਣਾ ਜੀ ਮਾਮਲੇ ਤੋਂ, ਜੋਤੀ ਜਾਦਵ ਵੱਲੋਂ। ਇਹ ਮਾਮਲਾ DGP ਸਾਹਿਬ ਕੋਲ ਆ, ਜਾਂ ਤਾਂ DGP ਸਾਹਿਬ ਆਪ ਕਾਲ ਕਰਦੇ, ਸੱਦ ਲੈਂਦੇ ਜਾਂ ਕੋਈ ਬਣਾ ਦਿੰਦੇ ਹੋਰ। ਉਹਨਾਂ ਦੀ ਮੰਗ ਕੀ ਹੈ ਕਿ ਜਾਂ ਤਾਂ ਜ਼ਿਲ੍ਹੇ ਚੋਂ ਤਬਦੀਲ ਕਰ ਦਿਓ ਕੇਸ, ਮੋਹਾਲੀ ਦੀ ਜਗ੍ਹਾ ਕਿਸੇ ਹੋਰ ਜਗ੍ਹਾ ਤੇ ਦੇ ਦਿਓ, ਜਾਂ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਦੇ ਦਿਓ। ਮਤਲਬ ਅਮਨਜੋਤ ਕੌਰ ਇੰਸਪੈਕਟਰ ਪੰਜਾਬ ਪੁਲਿਸ ਦੀ ਸਾਈਬਰ ਕ੍ਰਾਈਮ ਦੀ, ਜਿਹੜੀ ਕਿ ਹੁਣ ਉੱਥੋਂ ਬਦਲੀ ਹੋਈ ਹੈ, ਉਹਦੀ ਮੰਗ ਬੜੀ ਜਾਇਜ਼ ਆ ਕਿ ਉਹਨੇ ਕਿਹੜਾ ਇਹ ਕਿਹਾ ਵੀ ਇਹਨੂੰ ਫਾਂਸੀ ਟੰਗ ਦਿਓ, ਕਹਿੰਦੀ ਇਹਦੀ ਜਾਂਚ ਕਰਾ ਲਓ, ਕਿਉਂਕਿ ਉਹਦੇ ਖਿਲਾਫ ਵੀ FIR ਹੋਣ ਤੱਕ ਦੀ ਨੌਬਤ ਆ ਗਈ। ਉਹਦੇ ਖਿਲਾਫ FIR ਹੋਣ ਦੀ ਨੌਬਤ ਆਉਣ ਦੇ ਸਮਾਨਾਂਤਰ ਇੱਕ ਜੁਡੀਸ਼ੀਅਲ ਅਫਸਰ ਦੇ ਉੱਤੇ ਵੀ ਦੋਸ਼ ਲੱਗ ਗਿਆ ਕਿ ਉਹਨੇ ਇੱਕ ਕੋਠੀ ਲਈ ਆ, ਕੋਠੀ ਦਾ ਨੰਬਰ ਵੀ ਵਿੱਚ 70 ਸੈਕਟਰ ਦੇ ਵਿੱਚ ਕੋਠੀ ਦਾ ਨੰਬਰ ਵੀ ਦਿੱਤਾ ਗਿਆ ਜੀ ਕੰਪਲੇਂਟ ਦੇ ਵਿੱਚ। ਸੋ ਜਿਹੜੀਆਂ ਸਿਚੁਏਸ਼ਨਸ ਨੇ ਇਹਦੇ ਵਿੱਚ ਹਰਜੋਤ ਬੈਂਸ ਸਾਹਿਬ ਨੂੰ ਆਪ ਅੱਗੇ ਆ ਜਾਣਾ ਚਾਹੀਦਾ ਸੀਗਾ। ਉਹ ਇੱਕ ਇੱਕ ਗੱਲ ਦਾ ਜਵਾਬ ਦਿੰਦੇ, ਉਹਨਾਂ ਦੀ ਪਾਰਟੀ ਦੇ ਦਿੰਦੀ, ਹਰ ਗੱਲ ਤੇ ਉਹ ਪ੍ਰੈਸ ਕਾਨਫਰੰਸ ਕਰਦੇ ਆ। ਇਹਦੇ ਉੱਤੇ ਇੱਕ ਜਾਂਚ ਆਰਡਰ ਹੋ ਜਾਂਦੀ, ਸਮਾਂਬੱਧ 2 3 4 ਦਿਨ ਦਾ ਸਮਾਂ, ਇੱਕ ਹਫ਼ਤੇ ਦਾ ਸਮਾਂ ਦੇ ਕੇ ਜਾਂਚ ਕਰਵਾ ਲਈ ਜਾਂਦੀ ਜੀ। ਗੱਲਾਂ ਤਾਂ ਸਾਰੀਆਂ ਤੱਥਾਂ ਤੇ ਹੀ ਹੋਣਗੀਆਂ ਨਾ। 100 ਕਰੋੜ ਦਾ ਜਿਹੜਾ ਇਹ ਮਾਮਲਾ ਹੈ, 100 ਕਰੋੜ ਕਿਤੇ ਇੱਧਰੋਂ ਇੱਧਰ ਉੱਧਰੋਂ ਇੱਧਰ ਗਿਆ ਹੋਊਗਾ, ਅਦਰਵਾਈਜ਼ ਤਾਂ ਅੱਜਕੱਲ ਉਦਾਂ ਹੀ ਕਹਿ ਦਈਦਾ ਵੀ ਇੰਨੇ 100 ਕਰੋੜ ਦਾ ਨਿਕਲਦਾ ਵਿੱਚੋਂ ਕੱਖ ਵੀ ਨਹੀਂ, 2G ਵਾਂਗ। ਕੀ ਕਹਿੰਦੇ ਹੋ ਜੀ?
ਨਹੀਂ, ਕਰਪਸ਼ਨ ਬੜਾ ਇਸ਼ੂ ਹੈਗਾ ਹੀ ਹੈ ਪਹਿਲਾਂ, ਕਿਉਂਕਿ ਇਹ ਤਾਂ ਪਾਰਟੀ ਉਹ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੈ ਤੇ ਇਸੇ ਕਰਕੇ ਇਹਨਾਂ ਤੋਂ ਲੋਕਾਂ ਦੀ ਉਮੀਦ ਜ਼ਿਆਦਾ ਸੀ ਉਸ ਲੈਵਲ ਦੇ ਉੱਤੇ। ਔਰ ਪਾਰਟੀ ਨੇ ਜਲਵੇ ਵੀ ਦਿਖਾਏ ਪਹਿਲਾਂ ਹੀ, ਪਹਿਲਾਂ ਹੀ ਝਟਕੇ ਆਪਣਾ ਮਿਨਿਸਟਰ ਬੜੇ, ਉਹ ਵੀ ਵਿਚਾਰੇ ਡਾਕਟਰ ਸਾਹਿਬ ਸੀਗੇ ਵਿਜੇ ਸਿੰਗਲਾ ਹੋਣੀ, ਤੇ ਚੀਫ ਮਿਨਿਸਟਰ ਨੇ ਘਰ ਬੁਲਾ ਕੇ ਅਰੈਸਟ ਕਰਾਏ ਪਹਿਲੀ ਵਾਰ ਤਾਂ। ਉਦੋਂ ਬਾਅਦ ਸਰਾਰੀ ਤੇ ਆ ਗਿਆ, ਉਹ ਵੀ ਉਸੇ ਢੰਗ ਨਾਲ ਹੋਇਆ। ਔਰ ਉਦੋਂ ਬਾਅਦ ਲਗਾਤਾਰ ਜਿਹੜੇ ਮਾਮਲੇ ਨੇ, ਮਾਮਲੇ ਇੱਕ ਵਾਰ ਅਸੀਂ ਉਠਾਉਂਦੇ ਆ ਤੇ ਫਿਰ ਚੁੱਪ ਕਰ ਜਾਂਦੇ ਆ, ਉਹਦੀ ਲੋੜ ਨਹੀਂ ਪੈਂਦੀ ਉਦੋਂ ਬਾਅਦ ਅੱਗੇ ਪਹੁੰਚਾਉਣ ਦੀ, ਲੋਕਾਂ ਨੂੰ ਦੱਸਣਾ ਹੁੰਦਾ। ਤੇ ਫਿਰ ਵਿਜੀਲੈਂਸ ਚੀਫ 45 40 45 ਤਹਿਸੀਲਦਾਰਾਂ, ਨਾਇਬ ਤਹਿਸੀਲਦਾਰਾਂ ਦੀ ਲਿਸਟ ਭੇਜਦਾ ਕਿ ਇਹਨਾਂ ਬਾਰੇ ਵੀ ਸ਼ਿਕਾਇਤਾਂ ਨੇ ਕਿ ਸਾਰੇ ਉਹਦੇ ਚ ਇਨਵੋਲਵ ਨੇ। ਜਦੋਂ ਤਹਿਸੀਲਦਾਰ ਥ੍ਰੈਟ ਕਰਦੇ ਨੇ ਹੜਤਾਲ ਦੀ, ਤੇ ਉਹ ਵਿੱਚੇ ਦੱਬ ਲਈ ਜਾਂਦੀ ਹੈ ਸਾਰੀ ਦੀ ਸਾਰੀ। ਮਤਲਬ ਇੱਕ ਚੀਫ ਹੈ ਵਿਜੀਲੈਂਸ ਜਿਹਨੂੰ ਤੁਸੀਂ ਜ਼ਿੰਮੇਵਾਰੀ ਸੌਂਪੀ ਹੋਈ ਹੈ, ਉਹ ਸਰਕਾਰ ਤੋਂ ਪੁੱਛਦਾ ਵੀ ਜਨਾਬ ਕਰਨਾ ਕੁਝ ਕਿ ਨਹੀਂ, ਤੇ ਸਰਕਾਰ ਕਹਿੰਦੀ ਹੈ ਵੀ ਭਾਈ ਰਹਿਣ ਦੇ ਹਜੇ, ਇਹ ਤਾਂ ਕੋਈ ਗੱਲ ਨਹੀਂ ਹੈ, ਤੇ ਜਿੱਥੇ ਦੱਸਾਂਗੇ ਜਿੱਥੇ ਕਰਨਾ ਹੈ, ਸਾਧੂ ਸਿੰਘ ਧਰਮਸੋਤ ਹੈਗਾ ਉਹਦੇ ਵਿੱਚ ਦੱਸਾਂਗੇ, ਹੋਰ ਹੈਗੇ ਨੇ ਆਸ਼ੂਤੋਸ਼ ਹੋਣੀ ਨੇ, ਹੋਰ ਕਈ ਹੈਗੇ ਨੇ ਵਿਰੋਧੀਆਂ ਦੇ, ਉਹਦੇ ਚ ਕਰ ਵੀ ਲਵਾਂਗੇ। ਇਹ ਨਹੀਂ ਕਿ ਸਾਧੂ ਸਿੰਘ ਧਰਮਸੋਤ ਉਹਨਾਂ ਨੇ ਨਹੀਂ ਕੀਤਾ ਕੁਝ ਤਾਂ ਫੜੇ ਹੋਏ ਨੇ ਜਾਂ ਬਾਕੀ ਤਾਂ ਫੜੇ ਹੋਏ ਨੇ, ਪਰ ਇਹ ਚ ਪਿਕ ਐਂਡ ਚੂਜ਼ ਜ਼ਰੂਰ ਦਿਖਾਈ ਦਿੰਦਾ, ਹਰ ਸਰਕਾਰ 'ਚ ਦਿਖਾਈ ਦਿੰਦਾ, ਇਕੱਲਾ ਇਹਦੇ ਮਾਮਲੇ 'ਚ ਨਹੀਂ, ਬਾਕੀਆਂ ਦੇ।
ਇਹ ਜਵਾਬਦੇਹੀ ਜਿਹੜੀ ਅਸੀਂ ਬੈਂਸ ਨੂੰ ਕਹਿੰਦੇ ਆ ਉਹਨੂੰ ਦੇਣੀ ਚਾਹੀਦੀ ਹੈ ਜਾਂ ਪਬਲਿਕ, ਇਹ ਚੀਫ ਮਿਨਿਸਟਰ ਨੂੰ ਪਹਿਲਾਂ ਦੇਣੀ ਚਾਹੀਦੀ ਹੈ ਕਿ ਜਿਹੜੇ ਕਿ ਤੁਸੀਂ ਫੜਵਾਏ ਸੀ ਜਨਾਬ, ਉਹਦਾ ਕੀ ਬਣਿਆ। ਇਹੀ ਕਹਿ ਦੋ ਕਿ ਉਹ ਉਦੋਂ ਗਲਤ ਹੋ ਗਿਆ ਸੀ, ਬੰਦਾ ਸਾਡਾ ਪਾਕ ਪਵਿੱਤਰ ਹੈ, ਬਾਅਦ ਚ ਜਾਂਚ ਹੋ ਗਈ ਤੇ ਹੁਣ ਠੀਕ ਹੈ। ਲੋਕਾਂ ਨੂੰ ਕੋਈ ਕਿਸੇ ਕਿਨਾਰੇ ਤਾਂ ਲੱਗੇ, ਸਿੰਗਲਾ ਵੀ ਤੇ ਜਾਂ ਹੋਰ ਵੀ, ਉਹਦੀ ਵੀ ਸਾਰੀ ਉਮਰ ਅੱਧੇ ਲੋਕ ਇਹ ਸੋਚੀ ਜਾਂਦੇ ਨੇ ਤੇ ਕਰਪਟ ਸੀ ਤਾਂ ਹਟਾਤਾ, ਅੱਧੇ ਇਹ ਸੋਚੀ ਜਾਂਦੇ ਨੇ ਇਹਦੇ ਨਾਲ ਧੱਕਾ ਹੋ ਗਿਆ। ਕਿਸੇ ਨੂੰ ਸਫਾਈ ਦੇਣ ਦਾ ਤਾਂ ਘੱਟੋ ਘੱਟ ਮੌਕਾ ਮਿਲਣਾ ਚਾਹੀਦਾ। ਇਸੇ ਢੰਗ ਨਾਲ ਇਹ ਕੇਸ ਨੇ ਜਿਹੜੇ, ਚਾਹੇ ਉਹ ਅਨਮੋਲ ਗਗਨ ਮਾਨ ਦਾ ਚਾਹੇ ਇਹ ਹੈ, ਇਹਦੇ ਵਿੱਚ ਕਲੀਅਰ ਕੱਟ ਇਹ ਪਾਰਟੀ ਤਾਂ ਜਿਹੜੀ ਆਈ ਸੀ ਇਹਨਾਂ ਨੂੰ ਲੋਕਪਾਲ ਬਣਾਉਣਾ ਚਾਹੀਦਾ ਸੀ। ਲੋਕਪਾਲ ਕੋਲ ਸ਼ਿਕਾਇਤਾਂ ਜਾਂਦੀਆਂ, ਆਪ ਹੀ ਦੇਖ ਲੈਂਦੇ। ਔਰ ਦੂਜਾ ਜਿਹੜਾ ਟੈਕਨੀਕਲ ਪ੍ਰੋਸੀਜਰ ਹੈ, ਤੁਸੀਂ ਦੋ ਬੰਦਿਆਂ ਦਾ, ਮੇਰੇ ਖਿਲਾਫ ਵੀ ਕੋਈ ਕੇਸ ਹੋਵੇ, ਤੁਹਾਡੇ ਖਿਲਾਫ ਹੋਵੇ, ਜੇ ਮੈਂ ਇਹ ਜਾਣਨਾ ਨਾ ਸੀਨੀਅਰ ਅਧਿਕਾਰੀ ਕੋਲ, ਮਤਲਬ ਕੋਈ ਡੀਐਸਪੀ ਕਰ ਰਿਹਾ ਸਪੋਜ਼ ਕਰੋ, ਜਾਂਚ ਲੋਕਲ ਐਸਐਚਓ ਕਰ ਰਿਹਾ, ਜੇ ਮੈਂ ਐਸਐਸਪੀ ਦੇ ਪੇਸ਼ ਹੋ ਜਾਂਦਾ ਵੀ ਮੈਨੂੰ ਇਹਨਾਂ ਤੋਂ ਖਤਰ ਉਹ ਹੈ, ਉਮੀਦ ਨਹੀਂ ਹੈ ਇਹ ਠੀਕ ਕਰਨਗੇ, ਤਾਂ ਐਸਐਸਪੀ ਬਦਲ ਦਿੰਦਾ ਮੇਰੀ ਇਨਕੁਆਰੀ, ਕਿਸੇ ਹੋਰ ਨੂੰ ਲਾ ਦਿੰਦਾ ਵੀ 10 ਜ਼ਿਲ੍ਹੇ 'ਚ ਕਿਹੜੇ ਥਾਣੇ 'ਚ ਹੋਰ ਲਾ ਦਿੰਦੇ ਆ। ਜੇ ਡੀਆਈਜੀ ਕੋਲ ਚਲੇ ਜਾਂਦੇ ਤਾਂ ਡੀਆਈਜੀ ਵੀ ਨਾਰਮਲੀ ਅਲੇ ਕਰ ਦਿੰਦੇ ਨੇ ਕਿ ਰੇਂਜ 'ਚ ਕਿਤੇ ਹੋਰ ਲਾ ਦਿੰਦੇ ਆ ਜ਼ਿਲ੍ਹੇ ਤੋਂ ਬਾਹਰ। ਇਹ ਤਾਂ ਰੂਟੀਨ ਪ੍ਰੋਸੈਸ ਹੈ, ਪਰ ਤਾਕਤਵਰਾਂ ਲਈ ਰੂਟੀਨ ਪ੍ਰੋਸੈਸ ਨਹੀਂ ਹੁੰਦੇ ਨਾ, ਉਹਨਾਂ ਲਈ ਉੱਪਰੋਂ ਉਡੀਕ ਆਉਂਦੀ ਹੈ। ਇਹ ਡੀਜੀਪੀ ਲੈਵਲ ਦਾ ਵੀ ਮਾਮਲਾ ਹੈ, ਡੀਜੀਪੀ ਤੋਂ ਹੇਠਾਂ ਵੀ ਜਿਹੜੀ ਐਸਆਈਟੀ ਜੇ ਜੂਨੀਅਰ ਕਿਸੇ ਏਡੀਜੀਪੀ ਕੋਲ ਵੀ ਚਲੇ ਜਾਓ, ਕ੍ਰਾਈਮ ਵਾਲੇ ਕੋਲ, ਕਿਸੇ ਕੋਲ, ਤਾਂ ਉਹਦੀ ਤਾਕਤ ਹੈ ਇਹ ਕਿ ਉਹਦੇ ਮੁਤਾਬਕ ਉਹ ਤਾਂ ਉਹਨਾਂ ਦੀ ਪੁਲਿਸ ਅਫਸਰ ਕਹਿ ਰਹੀ ਹੈ ਇੱਕ ਆਪਦੇ ਆਪ ਚ ਸ਼ਿਕਾਇਤ ਕਰਕੇ। ਸਧਾਰਨ ਬੰਦਾ ਵੀ ਜਾਏ ਕਿ ਮੈਨੂੰ ਇੱਥੋਂ ਉਮੀਦ ਨਹੀਂ ਹੈ, ਇਹਨਾਂ ਤੇ ਡਾਊਟ ਹੈ, ਆਹ ਸ਼ੱਕ ਨੇ, ਕਿਤੇ ਹੋਰ ਬਦਲ ਦਿਓ, ਜ਼ਿਲ੍ਹੇ ਤੋਂ ਬਾਹਰ ਬਦਲ ਦਿਓ, ਤਾਂ ਬਾਉਂਡ ਨੇ ਉਹ, ਉਹਨਾਂ ਨੂੰ ਬਦਲਣੀ ਪੈਂਦੀ ਹੈ ਇਨਕੁਆਰੀ ਬੰਦੇ ਦੀ ਉਸ ਸਾਰੇ ਮਾਮਲੇ ਦੇ ਵਿੱਚ। ਹੁਣ ਉਹ ਡੀਜੀਪੀ ਸਾਹਿਬ ਕਿਉਂ ਨਹੀਂ ਮੰਨ ਰਹੇ ਜਾਂ ਕੀ ਗੱਲ ਹੈ, ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਚੱਕਰ ਕੀ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ, ਜਾਂ ਅੱਗੇ ਚੀਫ ਮਿਨਿਸਟਰ ਕੋਲ ਜਾਣਾ ਹੋਊਗਾ, ਜਾਂ ਕਿਉਂਕਿ ਉਹ ਹੋਮ ਮਿਨਿਸਟਰ ਵੀ ਨੇ ਨਾਲ, ਜਾਂ ਉਹਨਾਂ ਨੂੰ ਪਤਾ ਹੋਏਗਾ। ਪਰ ਇਹ ਨਾਰਮਲੀ ਗੱਲਾਂ ਤਾਂ ਕਰ ਲੈਣੀਆਂ ਚਾਹੀਦੀਆਂ ਨੇ। ਮੰਨ ਲਓ ਚ ਕੁਝ ਨਹੀਂ ਨਿਕਲਦਾ, ਸ਼ਿਕਾਇਤ ਦੇ ਵਿੱਚ ਕੋਈ ਗੜਬੜ ਹੈ, ਜਾਂਚ ਕਰਕੇ ਲੋਕਾਂ ਦੇ ਸਾਹਮਣੇ ਲਿਆ ਦਿਓ ਵੀ ਉਹ ਚ ਕੁਝ ਨਿਕਲਿਆ ਨਹੀਂ, ਸਾਡਾ ਮਿਨਿਸਟਰ ਵੀ ਠੀਕ ਹੈ, ਸਾਡੀ ਸੀਨੀਅਰ ਪੁਲਿਸ ਅਫਸਰ ਵੀ ਠੀਕ ਹੈ, ਸਾਡੇ ਬਾਕੀ ਲੋਕ ਵੀ ਠੀਕ ਨੇ, ਲੋਕਾਂ ਨੂੰ ਦੱਸ ਦਿਓ। ਉਸ ਤੋਂ ਬਾਅਦ ਜਾਂਚ ਤਾਂ ਕਰਾ ਲਓ ਨਾ ਮਾੜੀ ਮੋਟੀ, ਲੋਕਾਂ ਦੀਆਂ ਅੱਖਾਂ ਤਾਂ ਪੂੰਝੋ ਵੀ ਭਾਈ ਹਾਂ ਅਸੀਂ ਆਹ ਕਰਾਈ ਹੈ, ਤੁਹਾਡੇ ਕਹੇ ਤੇ ਅਸੀਂ ਬਦਲ ਵੀ ਦਿੱਤੀ, ਉਹ ਬਦਲੀ ਹੋਈ ਜਾਂਚ ਵੀ ਆਹ ਆ ਗਿਆ, ਕੋਲੋਂ ਤਾਂ ਨਹੀਂ ਪਾ ਦੇਣਗੇ ਕੁਛ ਐਡੇ ਐਡੇ ਬੰਦਿਆਂ ਦੇ। ਉਹ ਤੁਹਾਡੀ ਸਰਕਾਰ ਹੈ, ਸਾਹਮਣੇ ਵਾਲਾ ਵੀ ਤੁਹਾਡਾ ਹੀ ਹੈ, ਉਹ ਕੋਈ ਜ਼ਰੂਰੀ ਤਾਂ ਨਹੀਂ ਉੱਥੋਂ ਤੁਹਾਡੇ ਦਾਇਰੇ 'ਚ ਹੀ ਰਹਿਣਾ ਸਾਰਾ, ਮਿਨਿਸਟਰ ਤਾਂ ਮਿਨਿਸਟਰ ਹੀ ਹੁੰਦਾ ਸਾਰੇ ਪਾਸੇ। ਜੇ ਇੰਨਾ ਵੀ ਨਹੀਂ ਕਰਦੇ ਤਾਂ ਸਵਾਲ ਖੜੇ ਹੁੰਦੇ ਹੀ ਹੁੰਦੇ ਨੇ ਕਿ ਤਾਕਤਵਰ ਤਾਕਤਵਰ ਹੀ ਹੁੰਦਾ, ਮਿਨਿਸਟਰ ਆਪਦਾ ਹੀ ਹੁੰਦਾ, ਬਾਕੀ ਚੀਜ਼ਾਂ ਆਪਦੀਆਂ ਹੀ ਹੁੰਦੀਆਂ ਨੇ, ਤੇ ਉਹਦੇ ਖਿਲਾਫ ਨਹੀਂ ਹੋਏਗਾ। ਲੋਕਾਂ 'ਚ ਮੈਸੇਜ ਨਹੀਂ ਠੀਕ ਜਾ ਰਿਹਾ ਜਿਹੜਾ ਮੈਸੇਜ ਜਾਣਾ ਚਾਹੀਦਾ। ਇਸੇ ਤਰ੍ਹਾਂ ਅਨਮੋਲ ਗਗਨ ਮਾਨ ਨੇ ਕਿਹਾ, ਜਿਹੜਾ ਉਹਨੇ ਕਹਿਤਾ ਹੇਠੋਂ ਉੱਪਰ ਨੂੰ ਜਾਂਦੇ ਨੇ, ਹੇਠੋਂ ਉੱਪਰ ਨੂੰ ਜਾਂਦੇ, ਤਾਂ ਮਿਨਿਸਟਰ ਹੈ ਉਹ ਆਰਡਰ ਕਰ ਸਕਦੇ ਨੇ।
ਉਹ ਵੀ ਇਕੱਲਾ ਇਹ ਕਹਿ ਨਹੀਂ ਸਕਦੇ ਮੈਂ ਚੇਤਾਵਨੀ ਦਿੰਦੇ ਆ ਅੱਗੇ ਨੂੰ। ਚੇਤਾਵਨੀਆਂ ਤੁਸੀਂ ਥੋੜੀ ਦੇਣੀਆਂ ਨੇ, ਤੁਹਾਡੇ ਹੱਥ 'ਚ ਤਾਂ ਉਹ ਭਗਵੰਤ ਮਾਨ ਦਾ ਕਹਿਣਾ ਹਰਾ ਪੈਨ ਆਇਆ ਹੋਇਆ, ਉਹ ਹਰਾ ਪੈਨ ਕਾਹਦੇ ਵਾਸਤੇ ਆ ਗਿਆ? ਮੈਨੂੰ ਇਹ ਸਮਝ ਨਹੀਂ ਆਉਂਦੀ ਇਹ ਸਰਕਾਰ ਪੰਚਾਇਤ ਕਿਉਂ ਬਣ ਗਈ, ਇਹ ਸਰਕਾਰ ਕਿਉਂ ਨਹੀਂ ਐਗਜ਼ੈਕਟਿਵ ਪਾਵਰ ਵਾਲੀ ਸਰਕਾਰ ਕਿਉਂ ਨਹੀਂ ਜਿਹੜੀ ਜਾ ਕੇ ਗੱਲ ਕਰੇ ਵੀ ਹਾਂ ਮੈਂ ਇਹ ਕਾਰਵਾਈ ਕਰਤੀ ਹੈ ਤੇ ਫਲਾਣੇ ਨੂੰ ਭੇਜਤੀ ਹੈ ਤੇ ਕਾਰਵਾਈ ਕਰੋ, ਮੈਂ ਡੀਜੀਪੀ ਨੂੰ ਲਿਖਤਾ, ਮੈਂ ਫਲਾਨਾ ਕਰਤਾ, ਇਹਦੀ ਜਾਂਚ ਕਰੋ, ਜਾਂਚ ਕਰਕੇ ਮੈਨੂੰ ਟਾਈਮ ਬਾਉਂਡ ਰੂਪ ਦੇ ਵਿੱਚ ਦੱਸੋ। ਮਿਨਿਸਟਰ ਦਾ ਇਹ ਤਾਕਤ ਹੈ, ਲੀਗਲ ਤਾਕਤ ਹੈ। ਜੇ ਸਾਰਾ ਕੁਝ ਨਹੀਂ ਕਰਦੇ ਤਾਂ ਫਿਰ ਇਹ ਸਾਰੇ ਕੁਝ ਨੂੰ ਇਹੀ ਕਿਹਾ ਜਾਏਗਾ ਕਿ ਦੇਖਣ ਦਿਖਾਉਣ ਨੂੰ ਕੁਝ ਹੋਰ ਹੈ ਤੇ ਪ੍ਰੈਕਟਿਸ ਦੇ ਵਿੱਚ ਕੁਝ ਹੋਰ ਹੈ, ਫਿਰ ਹੋਰ ਤਾਂ ਕੋਈ ਗੱਲ ਨਹੀਂ ਕਹੀ ਜਾ ਸਕਦੀ, ਕੀ ਕੀਤਾ ਜਾਏ।